ਜਿੱਥੇ ਆਰਮੀ ਸਾਡੇ ਦੇਸ਼ ਦੀ ਰੱਖਿਆ ਕਰਦੀ ਹੈ, ਸਾਡੇ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਾਹਰ ਆਉਣ ਲਈ ਵੀ ਪ੍ਰੇਰਿਤ ਕਰਦੀ ਹੈ ਔਰ ਉਹਦੇ ਲਈ ਇਨੀਸ਼ੀਏਟਿਵ ਜਿਹੜਾ ਮੈਨੂੰ ਲੱਗਦਾ ਇਹ ਹਾਫ ਮੈਰਾਥਨ ਔਰ 10 ਕਿਲੋਮੀਟਰ ਔਰ 5 ਕਿਲੋਮੀਟਰ ਦਾ ਇਹ ਬਹੁਤ ਵਧੀਆ ਇਨੀਸ਼ੀਏਟਿਵ ਹੈ ਔਰ ਮੈਂ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਆਸ ਵੀ ਕਰਦਾ ਕਿ ਇਹੋ ਜਿਹੀ ਦੇਖ ਕੇ ਮੇਰਾ ਖਿਆਲ ਹੈ ਕਿ ਬਾਕੀ ਬਾਰਡਰ ਜ਼ਿਲ੍ਹਿਆਂ ਦੇ ਵਿੱਚ ਵੀ ਇਹੋ ਜਿਹਾ ਇਨੀਸ਼ੀਏਟਿਵ ਜਿਹੜਾ ਪ੍ਰਮੋਟ ਕੀਤਾ ਜਾਊ।
ਸਰਦਾਰ ਸਾਹਿਬ, ਤੁਸੀਂ ਹਾਕੀ ਦੇ ਕੈਪਟਨ ਰਹੇ ਹੋ, ਅੱਜ ਪੰਜਾਬ ਦੇ ਵਿੱਚ ਤੁਸੀਂ ਯੂਥ ਨੂੰ ਰਿਪਰੈਜ਼ੈਂਟ ਕਰਦੇ ਹੋ। ਦੂਜੇ ਪਾਸੇ ਗਵਰਨਮੈਂਟ ਆਫ ਪੰਜਾਬ ਕਹਿੰਦੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ। ਅੱਜ ਦੀ ਮੈਰਾਥਨ ਨੂੰ ਉਹਦੇ ਸੰਦਰਭ 'ਚ ਕਿਵੇਂ ਦੇਖਦੇ ਨੇ?
ਦੇਖੋ, ਮੈਨੂੰ ਲੱਗਦਾ ਇਹ ਪਿਓਰਲੀ ਜਿਹੜਾ ਹੈਗਾ ਆਰਗੈਨਿਕ ਇਨੀਸ਼ੀਏਟਿਵ ਹੈ, ਕਿਉਂਕਿ ਸਰਕਾਰਾਂ ਕਈ ਵਾਰੀ ਬਹੁਤ ਜ਼ਿਆਦਾ ਕੁਛ ਸਿਰਫ ਤੇ ਸਿਰਫ ਪਬਲਿਸਿਟੀ ਲਈ ਕਰਦੀਆਂ, ਪਰ ਮੈਨੂੰ ਲੱਗਦਾ ਇਹ ਜਿਹੜਾ ਆਰਗੈਨਿਕ ਹੈ, ਇਹ ਆਰਮੀ ਦਾ ਇੱਕ ਬਹੁਤ ਵਧੀਆ ਇਨੀਸ਼ੀਏਟਿਵ।
ਦੂਸਰੇ ਪਾਸੇ ਗਵਰਨਮੈਂਟ ਆਫ ਪੰਜਾਬ ਦੇ ਉਪਰਾਲਾ ਨਸ਼ਿਆਂ ਉਹ ਮੈਸੇਜ ਜਾ ਰਿਹਾ ਹੈ ਜਾਂ ਤੁਹਾਡੇ ਐਜ਼ ਏ ਸਪੋਰਟਸਮੈਨ ਤੁਸੀਂ ਕੀ ਥਾਟ ਤੁਹਾਡੇ ਮਨ 'ਚ ਅੱਜ ਇਧਰਲਾ ਸੀਨ ਦੇਖਦੇ ਹੋ, ਆਰਮੀ ਵਾਲਾ ਇੰਡੀਵਿਜੂਅਲ ਦੇਖਦੇ ਹੋ?
ਦੇਖੋ, ਮੈਂ ਕਹਿੰਦਾ ਉਹ ਵੀ ਉਹਨਾਂ ਨੂੰ ਵੀ ਇਨੀਸ਼ੀਏਟਿਵ ਲੈਣਾ ਚਾਹੀਦਾ, ਬਟ ਅਨਫੋਰਚੂਨੇਟਲੀ ਉੱਥੇ ਪੋਸਟਰ ਵਾਰ ਜ਼ਿਆਦਾ ਲੇਕਿਨ ਕੰਮ ਘੱਟ ਹੈ। ਇੱਥੇ ਮੈਨੂੰ ਲੱਗਦਾ ਕੰਮ ਵੱਧ ਹੈ ਤੇ ਉਹੋ ਜਿਹੀ ਜਿਹੜੀ ਪੋਸਟਰ ਵਾਰ ਹੈ ਉਹ ਨਹੀਂ ਹੈਗੀ। ਲੇਕਿਨ ਮੈਂ ਜਿਹੜੇ ਲੋਕਲ ਇੱਥੇ ਦੇ ਬਿਜ਼ਨਸਮੈਨ ਹੈਗੇ ਆ, ਲੀਡਰਸ ਹੈਗੇ ਆ, ਆਰਮੀ ਅਥਾਰਟੀਜ਼ ਆ, ਇਹਨਾਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇਹ ਇੱਕ ਬਿਲਕੁਲ ਆਰਗੈਨਿਕ ਉਪਰਾਲਾ ਹੈਗਾ ਜਿਹਦੇ ਨਾਲ ਮੈਨੂੰ ਲੱਗਦਾ ਕਿ ਯੂਥ ਜਿਹੜਾ ਉਹ ਮੋਟੀਵੇਟ ਹੋ।
ਪੰਜਾਬ ਦੇ ਲੋਕ ਚਿੰਤਤ ਨੇ ਅਪਕਮਿੰਗ ਇਲੈਕਸ਼ਨ ਦੇ ਲਈ।
I think army ਦਾ ਇੱਕ ਬਹੁਤ ਹੀ ਵਧੀਆ ਇਨੀਸ਼ੀਏਟਿਵ ਹੈ। ਫਿਰੋਜ਼ਪੁਰ ਦੇ ਹਿਸਟਰੀ 'ਚ ਫਰਸਟ ਟਾਈਮ ਫਿਰੋਜ਼ਪੁਰ ਬਾਰਡਰ ਮੈਰਾਥਨ ਕਰਾਈ ਜਾ ਰਹੀ ਹੈ, ਜਿਹਦੇ ਵਿੱਚ 4000 ਤੋਂ ਵੱਧ ਜਿਹੜੇ ਹੈ ਆਰਮੀ ਦੇ ਜਵਾਨਸ, ਸਿਵਲੀਅਨਸ, ਬਾਕੀ ਸਟੇਟਸ ਤੋਂ, ਦਿੱਲੀ ਤੋਂ ਕਾਫੀ ਲੋਕ ਆ ਕੇ ਪਾਰਟਿਸਿਪੇਟ ਕਰ ਰਹੇ ਹੈ। ਸੋ ਇੱਕ ਡਰੱਗਸ ਦੇ ਅਗੇਂਸਟ ਜਿਹੜੀ ਮੁਹਿੰਮ ਚੱਲ ਰਹੀ ਹੈ, ਉਹਦੇ ਲਈ ਇੱਕ ਬਹੁਤ ਹੀ ਇੱਕ ਲੈਂਡਮਾਰਕ ਇਨੀਸ਼ੀਏਟਿਵ ਹੈ। ਮੋਰ ਓਵਰ ਫਿਰੋਜ਼ਪੁਰ ਜਿਹੜਾ ਸਰਹੱਦੀ ਜ਼ਿਲ੍ਹਾ ਹੈ, ਉਹਦੀ ਟੂਰਿਜ਼ਮ ਦੇ ਲਈ, ਉਹਦੇ ਟ੍ਰੇਡ ਦੇ ਲਈ ਮੈਨੂੰ ਲੱਗਦਾ ਹੈ ਕਿ ਇੱਕ it's you know all aspects are being covered in these kind of initiatives. So ਮੈਂ ਕੰਪਲੀਮੈਂਟਸ ਕਰਦਾ ਹਾਂ ਇੰਡੀਅਨ ਆਰਮੀ ਨੂੰ, ਗੋਲਡਨ ਐਰੋ ਡਿਵੀਜ਼ਨ ਨੂੰ, ਜਿਹੜਾ ਉਹਨਾਂ ਨੇ ਇਸ ਤਰ੍ਹਾਂ ਦਾ ਇਨੀਸ਼ੀਏਟਿਵ ਲਿਆ ਹੈ। ਐਂਡ ਇਹ ਫਿਰੋਜ਼ਪੁਰ ਦੇ ਲਈ ਇੱਕ ਐਨੂਅਲ ਫੀਚਰ ਹੋਏਗਾ, ਹਰ ਸਾਲ ਜਿਹੜੀ ਹੈ ਫਿਰੋਜ਼ਪੁਰ ਬਾਰਡਰ ਮੈਰਾਥਨ ਹੋਏਗੀ। ਸੋ ਫਿਰੋਜ਼ਪੁਰ ਦੇ ਵਿਕਾਸ ਦੇ ਲਈ, ਨਸ਼ਿਆਂ ਦੇ ਵਿਰੁੱਧ ਮੁਹਿੰਮ ਦੇ ਲਈ ਇੱਕ ਬਹੁਤ ਹੀ ਅੱਛੀ ਪਹਿਲ ਕਦਮੀ ਹੈ ਤੇ ਸਾਰਿਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ।